ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬਲਾਸਪੁਰ ਦੇ ਵਿੱਚ। ਬਲਾਸਪੁਰ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਜਾਨਵਰ ਦਿਖਾਉਣੇ, ਇੱਕ ਵੱਛੀ ਗੱਭਣ ਚੈੱਕ ਪਾਸ ਔਰ ਇੱਕ ਚੰਗੇ ਸੀਮਨ ਦਾ ਭੀਸ਼ਮਾ ਦੇ ਸਾਹਣ ਦਾ ਜਿਹੜਾ ਬੱਚਾ ਵਾ ਉਹ ਵਿਖਾਉਣਾ ਵਾ। ਉਮਰ ਵੀ ਇਹਦੀ ਜਿਹੜੀ ਨਿਆਣ ਪੁਣੇ ਵਾਲੀ ਆ, ਢਾਂਚੇ ਦਾ ਵਜੂਦ ਦਾ ਬਹੁਤ ਚੰਗਾ ਵਾ ਕੱਟਾ, ਜਿਹਨੇ ਘਰ ਘਰੇ ਸਾਂਭਣ ਨੂੰ ਮਾਲੀ ਬਣਾਉਣ ਨੂੰ ਲੈਣਾ ਤਾਂ ਬਾਈ ਮੇਰੇ ਹਿਸਾਬ ਦੇ ਨਾਲ ਕੱਟਾ ਤੁਹਾਡੇ ਫੁੱਲ ਕੰਮ ਦਾ। ਆਓ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ। ਬਹੁਤ ਹੀ ਵਧ ਕੇ।
ਸਿਹਤਾਂ ਘਰ ਪਰਿਵਾਰ ਜੀ?
ਬਸ ਕਿਰਪਾ ਗੁਰੂ ਨਾਨਕ ਦੀ।
ਬਾਈ ਦਾ ਨਾਮ ਦੱਸ ਦਈਏ ਜਿੱਥੇ ਜਾਨਵਰ ਖੜੇ ਆ।
ਹਰਭਜਨ ਸਿੰਘ।
ਹਾਂਜੀ, ਹਰਭਜਨ ਸਿੰਘ ਦੇ ਸੜਕ ਦੇ ਉੱਤੇ ਰੋਡ ਤੇ ਹੀ ਘਰ ਆ ਗਿਆ, ਪੁਲ ਪੁਲ ਪਾਰ ਕਰਕੇ।
ਹਰਭਜਨ ਸਿੰਘ। ਇਹ ਰੋਡ ਦੇ ਉੱਤੇ ਹੀ, ਹਾਂ, ਪੁਲ ਪਾਰ ਕਰਕੇ, ਹਾਂ।
ਠੀਕ ਆ ਬਾਈ। ਬਾਈ ਫਿਰ ਜਿਹੜਾ ਕੱਟਾ ਵਾ ਇਹ ਕਿਹੜੇ ਸੀਮਨ ਦਾ ਦੱਸਿਆ ਸੀ ਬਾਈ ਨੇ?
ਹਾਂਜੀ, ਭੀਸ਼ਮ ਦਾ ਜੀ ਇਹ।
ਭੀਸ਼ਮਾ ਦਾ। ਠੀਕ ਆ।
ਹਾਂਜੀ,
ਕਿੰਨੀ ਉਮਰ ਹੋ ਗਈ ਬਾਈ ਇਹਦੀ?
ਇਹ ਮੰਨ ਲਓ ਸਾਲ ਦਾ ਮਹੀਨਾ ਖੰਡ ਉੱਤੇ ਵੀ ਹੋ ਸਕਦਾ, ਜਾਣੀ ਉਹ ਜੱਟਾਂ ਵਾਲੀ ਗੱਲ ਆ ਵੀ ਇਹ ਸਾਲ ਤੋਂ ਸਾਲ ਦਾ ਮੰਨ ਲਓ ਸਾਲ ਤੋਂ ਉੱਤੇ ਮਹੀਨਾ ਦੋ ਮਹੀਨੇ ਮੰਨ ਲਓ, ਏਡੀ ਕੁ ਉਮਰ ਦਾ ਹੀ ਹੈ।
ਠੀਕ ਆ ਜੀ, ਠੀਕ ਆ ਬਾਈ। ਤੇ ਇਹਦੀ ਮਾਂ ਦਾ ਦੁੱਧ ਬਾਈ ਕਿੰਨਾ ਕੁ ਸੀ?
ਮਾਂ ਦਾ ਦੁੱਧ ਇਹਦਾ ਸੀਗਾ ਵੀਹ ਕਿਲੋ ਦਾ ਰਿਕਾਰਡ ਸੀ, ਉਹ ਐਤਕੀ ਵੇਚੀ ਆ, ਤਿੰਨ ਕੁ ਮਹੀਨੇ ਹੋਏ ਆ।
ਠੀਕ ਆ, ਆਪਣੇ ਪਿੰਡ ਵਾਲਾ ਲੈ ਕੇ ਗਏ?
ਜਾਣੀ ਉਹ ਪਿੰਡ ਵਾਲਾ ਹੀ, ਹਾਂ, ਪੱਪੂ ਡਾਕਟਰ, ਉਹਨੂੰ ਮੈਂ ਦਿੱਤੀ ਸੀ ਤੇ ਉਹਨੇ ਆਪਦੇ ਬੰਦੇ ਮਿੱਤਰ ਆ ਉੱਥੇ ਹੀ ਦਿੱਤੀ ਆ ਮੈਂ।
ਠੀਕ ਆ ਬਾਈ,
ਉਹ
ਠੀਕ ਆ ਬਾਈ, ਠੀਕ ਆ। ਤੇ ਬਾਈ ਫਿਰ ਇਹਦਾ ਹੁਣ ਕੱਟੇ ਦਾ ਰੇਟ ਕੀ ਤੈਅ ਕੀਤਾ ਆਪਾਂ?
ਰੇਟ ਪੰਤਾਲੀ ਹਜ਼ਾਰ ਮੁੱਲ ਹੈ।
ਮੁੜ ਠੀਕ ਆ, ਮਾਨਤਾਨ ਇਹਦੇ ਵਿੱਚੋਂ ਬਾਈ।
ਮਾਨ ਤਾਨ ਤਾਂ ਚਲੋ ਕਰਨਾ ਹੀ ਆ ਭੈਣ ਭਰਾ ਦਾ, ਕਿਹੜਾ ਵੀ
ਠੀਕ ਆ, ਤੋਰ ਦਈਏ ਮਾੜਾ ਜਿਹਾ, ਕੱਢ ਕੇ ਵਿਖਾ ਦਈਏ ਜੀ, ਖੋਲ ਦੇ ਇਹਨੂੰ ਮਾੜਾ ਜਿਹਾ।
ਖੋਲ ਦਿੰਦੇ।
ਲੈ ਵੀ ਮਿੱਤਰੋ, ਸਾਲ ਦੇ ਆਸੇ-ਪਾਸੇ ਇਹਦੀ ਉਮਰ ਆ, ਜਾਂ ਮਹੀਨਾ ਤਾਂ ਲਾ ਲਿਓ ਤੇ ਜਾਂ ਮਹੀਨਾ ਠਾਂ ਲਾ ਲਿਓ ਕਰਮ ਵਾਲੇ ਨੂੰ। ਪਰ ਇੱਕ ਗੱਲ ਦੱਸਾਂ, ਜਿੱਥੇ ਮਾਲੀ ਜਾਂ ਜਿੱਥੇ ਜਾਨਵਰ ਖੜੇ ਆ ਨਾ, ਯਕੀਨ ਕਰਿਓ ਤੁਸੀਂ ਵੀ ਆਪਾਂ ਨੂੰ ਏਸੀ 'ਚ ਪੈ ਕੇ ਵੀ ਉਹਨਾਂ ਸਵਾਦ ਨਹੀਂ ਆਉਣਾ ਹੋਣਾ ਜਿੰਨਾ ਇਹ ਆਨੰਦ ਲੈਂਦੇ ਆ ਕਰਮ ਵਾਲੇ। ਬਹੁਤ ਵਧੀਆ ਜਿਹੜਾ ਦਰਖਤ ਬਾਈ ਦੇ ਘਰੇ ਲਾਇਆ ਹੋਇਆ ਪਸ਼ੂਆਂ ਦੇ ਲਈ, ਕੁਦਰਤੀ ਆਕਸੀਜਨ, ਕੁਦਰਤੀ ਛਾਂ ਜਿਹੜੀ ਇਹ ਪਸ਼ੂ ਨੂੰ ਬਹੁਤ ਜ਼ਰੂਰੀ ਆ ਬਾਈ। ਇਹ ਜਿਹੜਾ ਕੱਟਾ ਤੁਹਾਨੂੰ ਪੰਤਾਲੀ ਹਜ਼ਾਰ ਰੁਪਈਆ ਮੁੱਲ ਕਰਦਾ, ਲੋਲਾ ਪੋਲਾ ਪਿਆ, ਪਲਿਆ ਸੰਭਿਆ, ਮਾਂ ਦੇ ਦੁੱਧ ਦਾ ਰਿਕਾਰਡ ਚੰਗਾ ਵਾ, ਪਿਓ ਵਾਲੇ ਪੱਖ ਤੋਂ ਇਹ ਭੀਸ਼ਮਾਂ ਦਾ ਬੱਚਾ ਵਾ ਮਿੱਤਰੋ, ਥੱਲੋਂ ਥੱਲੋਂ ਬਹੁਤ ਪੱਧਰਾ ਸਮੁੰਦਰਾ ਕੱਟਾ। ਬਾਕੀ ਬਾਈ ਜਿਹੜਾ ਕੱਟੇ ਦੇ ਵਿੱਚ ਮੰਨ ਲਓ ਢਿੱਲਾ ਪਾਣਾ, ਜਿਹੜਾ ਕੱਟੇ ਦੇ ਵਿੱਚ ਸੁਨੱਖਾ ਪਾਣਾ, ਉਹ ਵੱਡਾ ਹੋ ਕੇ ਕਮਾਲ ਬਣੂਗਾ। ਆਹ ਵੱਛੀ ਆ ਬਾਈ ਜਿਹੜੀ ਦੋ ਨੰਬਰ ਤੇ ਵੀ,
ਇਹ ਪੌਣੇ ਤਿੰਨਾਂ ਮਹੀਨਿਆਂ ਦੀ ਗੱਭਣ ਹੈ।
ਪੌਣੇ ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਵੀਰ ਜੀ।
ਹਾਂ, ਚੈੱਕ ਪਾਸ ਆ, ਹਾਂ, ਜਿਹੜਾ ਭਰਾ ਸੌਦਾ ਕਰੂ ਉਹ ਚੈੱਕ ਕਰਾ ਕੇ ਲੈ ਕੇ ਜਾਵੇ।
ਠੀਕ ਆ ਬਾਈ। ਤੇ ਇਹ ਬਾਈ ਇਹਦੀ ਮੰਨ ਲਾ ਇਹ ਦੰਦੋਂ ਕਿਵੇਂ ਹੋਊਗੀ, ਕਿੰਨੇ ਚਿਰ ਦੀ ਉਮਰ ਹੋਊਗੀ ਇਹਦੀ?
ਇਹ ਦੰਦੋਂ ਹੋ ਗਈ ਅੰਦਾਜ਼ਾ ਚੌਗੀ ਆ ਇਹ, ਦੇਖੀ ਵੀ ਸੀ ਇਹ, ਅੱਜ ਨਹੀਂ ਜਾਣੀ ਦੇਖੀ, ਤੇ ਹਫਤਾ ਦਸ ਦਿਨ ਪਹਿਲਾਂ ਦੰਦ ਇਹਦੇ ਚੈੱਕ ਜ਼ਰੂਰ ਕਰੇ ਜਦੋਂ ਵੇਚਣ ਦੀ ਸਲਾਹ ਕਰੀ ਸੀ, ਤੇ ਇਹ ਚੌਗੀ ਜਾਣੀ ਹੋਈ ਹੈ।
ਠੀਕ ਆ ਬਾਈ, ਠੀਕ ਆ। ਹਾਂ ਠੀਕ ਆ ਬਾਈ, ਠੀਕ ਆ, ਠੀਕ ਆ। ਤੇ ਇਹਦੀ ਮਾਂ ਦਾ ਦੁੱਧ, ਇਹਦੇ ਸੀਮਨ ਦਾ ਕੋਈ ਪਤਾ ਬਾਈ ਆਪਾਂ ਨੂੰ?
ਇਹ ਏ ਬੀ ਐਸ ਦੇ ਖਰੇ ਪਾਈਪਰ ਦੀ ਹੈ ਜੀ,
ਇਹ ਏ ਬੀ ਐਸ ਦੇ ਪਾਈਪਰ ਦੀ ਇਹ ਆਪ ਅੱਗੇ ਕਿਹੜਾ ਲੱਗਿਆ ਹੋਇਆ?
ਪਾਈਪਰ ਦੀ ਹੈ। ਅੱਗੇ
ਏਬੀਐਸ ਪੇਪਰ ਪਾਈਪਰ ਹੀ ਇਹਦੇ ਲੱਗਿਆ ਹੋਇਆ।
ਲੱਗਿਆ।
ਠੀਕ ਆ ਬਾਈ, ਪਾਈਪਰ ਦੀ ਏਬੀਐਸ ਦੇ ਆਪ ਆ ਤੇ ਏਬੀਐਸ ਪਾਈਪਰ ਹੀ ਇਹਨੂੰ ਲੱਗਾ ਹੋਇਆ।
ਇਹਦੀ ਮਾਂ ਦਾ ਚਾਲੀ ਕਿਲੋ ਰਿਕਾਰਡ।
ਠੀਕ ਹੈ, ਇਹਦੀ ਮਾਂ ਦਾ ਚਾਲੀ ਕਿਲੋ ਦਾ ਰਿਕਾਰਡ ਆ ਬਾਈ ਹੁਣੇ ਦੱਸਦੇ। ਇਹਦਾ ਰੇਟ ਬਾਈ ਫਿਰ?
ਰੇਟ ਇਹਦਾ ਵੀ ਕੱਟੇ ਜਿੰਨਾ ਹੀ ਕਰ ਲੈਂਦੇ ਆ, ਪੰਤਾਲੀ ਹਜ਼ਾਰ ਮਾਨਤਾਨ ਕਰ ਦਿਆਂਗੇ।
ਜੋੜਾ ਲੈ ਲੂਗਾ ਕੋਈ ਖੁੱਲਾ ਡੁੱਲਾ?
ਹਾਂ, ਖੁੱਲਾ ਮਾਨਤਾਨ।
ਠੀਕ ਆ ਬਾਈ। ਲੈ ਵੀ ਮਿੱਤਰੋ, ਤੇ ਪੌਣੇ ਤਿੰਨਾਂ ਮਹੀਨਿਆਂ ਦੀ ਗੱਬਣ ਇਹ ਚੈੱਕ ਪਾਸ ਆ, ਏਬੀਐਸ ਦੇ ਪਾਈਪਰ ਸੀਮਨ ਦੀ ਆਪ ਆ ਤੇ ਪਾਈਪਰ ਦਾ ਹੀ ਅੱਗੇ ਇਹਨੂੰ ਕਰਮਾਂ ਵਾਲੀ ਨੂੰ ਲੱਗਿਆ ਹੋਇਆ। ਗੱਲਬਾਤ ਲਈ ਨੰਬਰ ਬਾਈ ਆਪਣਾ?
ਅਠਾਨਵੇਂ ਸੱਤ ਇੱਕੀ
ਅਠਾਨਵੇਂ ਸੱਤ ਇੱਕੀ
ਸੱਠ ਛੇ ਇਕਵੰਜਾ।
ਸੱਠ ਛੇ ਇਕਵੰਜਾ।
ਸੱਠ ਛੇ ਇਕਵੰਜਾ, ਅਠਾਨਵੇਂ ਸੱਤ ਇੱਕੀ ਸੱਠ ਛੇ ਇਕਵੰਜਾ, ਅਠਾਨਵੇਂ ਸੱਤ ਇੱਕੀ ਸੱਠ ਛੇ ਇਕਵੰਜਾ, ਅਠਾਨਵੇਂ ਸੱਤ ਇੱਕੀ ਸੱਠ ਛੇ ਇਕਵੰਜਾ ਬਾਈ ਦਾ ਫੋਨ ਨੰਬਰ ਆ, ਪਿੰਡ ਬਲਾਸਪੁਰ, ਜ਼ਿਲ੍ਹਾ ਮੋਗਾ।
ਸੱਠ ਛੇ ਇਕਵੰਜਾ, ਇੱਕੀ ਇਕਵੰਜਾ।